ਅੰਤਿਮ ਅਰਦਾਸ ਮੌਕੇ ਤੁਸੀਂ ਹਾਜ਼ਰ ਹੋਏ ਹੋ।
ਥੋੜੇ ਅੱਗੇ ਨੂੰ ਹੋ ਜਾਓ। ਦਲੇਰ ਸਾਹਮਣੇ ਆ।
ਸਭ ਤੋਂ ਪਹਿਲਾਂ ਸਾਰੇ ਪੰਜਾਬੀ ਸਰੋਤਿਆਂ ਨੂੰ, ਜਿੰਨੇ ਵੀ ਕਲਾਕਾਰ ਫਨਕਾਰਾਂ ਦੇ ਫੈਨ ਹੈ, ਉਹਨਾਂ ਸਾਰਿਆਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਮੋਬਾਈਲ ਵਾਲਾ ਵੀਰ ਮਾੜਾ ਪਰੇ ਹੋ ਜਾ ਯਾਰ।
ਅੱਜ ਅਸੀਂ ਸਾਡੇ ਵੱਡੇ ਵੀਰ ਮਹਾਨ ਜਨਾਬ ਮਰਹੂਮ ਜਸਵਿੰਦਰ ਭੱਲਾ ਸਾਹਿਬ ਦੇ ਭੋਗ ਤੇ ਪਹੁੰਚੇ ਹਾਂ ਔਰ ਜਸਵਿੰਦਰ ਭੱਲਾ ਸਾਹਿਬ ਦੀ ਰੂਹ ਤੇ ਉਹਨਾਂ ਦਾ ਸਾਰਾ ਜਿਹੜਾ ਮਲਾਪੜਾ ਸੁਭਾਅ, ਸਾਰਿਆਂ ਨਾਲ ਭਰਾਵਾਂ ਵਾਂਗੂ ਮਿਲਣਾ ਤੇ ਸਭ ਨੂੰ ਹੱਦੋਂ ਵੱਧ ਜ਼ਿਆਦਾ ਪਿਆਰ ਕਰਨਾ, ਤੇ ਇੱਕ ਉਹਨਾਂ ਨੇ ਕਮੇਡੀ ਫੀਲਡ ਦੇ ਵਿੱਚ ਆਪਣੀ ਵੱਖਰੀ ਤੇ ਵੱਡੀ ਪਹਿਚਾਣ ਬਣਾਈ ਹੈ। ਅੱਜ ਅਸੀਂ ਉਹਨਾਂ ਦੇ ਭੋਗ ਤੇ ਪਹੁੰਚੇ ਹਾਂ ਔਰ ਮੇਰਾ ਖਿਆਲ ਕੋਈ ਦੁਨੀਆ ਦਾ ਐਸਾ ਸ਼ਖਸ ਨਹੀਂ ਹੋਏਗਾ ਜਿਹਦੀਆਂ ਅੱਜ ਦੇ ਦਿਨ ਅੱਖਾਂ ਦੇ ਵਿੱਚ ਹੰਝੂ ਨਾ ਹੋਣ, ਕਿਉਂਕਿ ਇਹ ਉਹ ਘਾਟਾ ਹੈ ਜਿਹੜਾ ਕਦੇ ਜ਼ਿੰਦਗੀ 'ਚ ਪੂਰਾ ਨਹੀਂ ਹੋਣਾ। ਸੋ ਮੈਂ ਇੱਕੋ ਗੱਲ ਆਖਾਂਗਾ ਕਿ ਪਰਿਵਾਰ ਨੂੰ ਉਹ ਮਾਲਕ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਸਾਡੇ ਦਿਲ ਤੇ ਹਮੇਸ਼ਾ ਉਹਨਾਂ ਦੀ ਯਾਦ ਸਾਡੇ ਦਿਲ ਦਿਮਾਗ ਦੇ ਵਿੱਚ ਹਮੇਸ਼ਾ ਰਹੇਗੀ। ਔਰ ਅੰਤ ਵਿੱਚ ਮੈਂ ਇਹੋ ਗੱਲ ਕਹਾਂਗਾ ਕਿ ਉਸ ਪਾਕ ਰੂਹ ਨੂੰ ਮਾਲਕ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਹੁਣ ਮੇਲ ਨਾ ਹੋਣੇ ਨੇ ਜਸਵਿੰਦਰ ਭੱਲਾ ਨਾਲ, ਹੁਣ ਮੇਲ ਨਾ ਹੋਣੇ ਨੇ। ਰੱਬ ਉਹਨਾਂ ਨੂੰ ਸਵਰਗ ਦੇਵੇ, ਸਾਨੂੰ ਉਮਰਾਂ ਦੇ ਰੋਣੇ ਨੇ, ਸਾਨੂੰ ਉਮਰਾਂ ਦੇ ਰੋਣੇ। ਸਤਿ ਸ਼੍ਰੀ ਅਕਾਲ।